ਮਿਲਦਾ ਕਿ ਘਰ ਦੇ ਵਿੱਚ ਗੋਬਿੰਦ ਰਾਏ ਜੀ ਪ੍ਰਗਟ ਹੋਏ ਨੇ। ਸੱਚ ਕਰਕੇ ਜਾਣਿਓ, ਸਤਿਗੁਰੂ ਜੀ ਜਦੋਂ ਬਿਹਾਰ ਤੇ ਅਸਾਮ ਵਾਲੇ ਪਾਸੇ ਪ੍ਰਚਾਰ ਦੇ ਦੌਰੇ ਤੇ ਗਏ, ਉਹਨਾਂ ਸਮਿਆਂ ਦੇ ਵਿੱਚ ਇੱਕ ਨਗਰ ਪੈਂਦਾ ਹੈ ਸਸਰਾਮ। ਸਸਰਾਮ ਦੇ ਇਲਾਕੇ ਦੇ ਵਿੱਚ ਬਿਹਾਰ ਦੇ ਨੇੜੇ ਹੈ। ਇੱਥੇ ਇੱਕ ਗੁਰੂ ਕਾ ਸਿੰਘ ਰਹਿੰਦਾ ਹੈ। ਮੈਂ ਬਿਲਕੁਲ ਸੰਖੇਪ ਬੇਨਤੀ ਕਰ ਰਿਹਾ। ਗੁਰੂ ਕਾ ਸਿੱਖ ਰਹਿੰਦਾ ਹੈ ਜਿਸ ਨੂੰ ਬਾਬਾ ਫੱਗੂ ਤੇ ਚਾਚਾ ਫੱਗੂ ਕਿਹਾ ਜਾਂਦਾ ਹੈ। ਇਹ ਸਤਿਗੁਰਾਂ ਦਾ ਅਨੰਨ ਸੇਵਕ ਹੈ ਤੇ ਸਤਿਗੁਰਾਂ ਨੇ ਇਸ ਨੂੰ ਥਾਪਿਆ। ਇਸ ਦਾ ਜਿਹੜਾ ਮੂਲ ਕੰਮ ਹੈ, ਇਸ ਨੇ ਗਜਾ ਕਰਨੀ, ਭੇਟਾਵਾਂ ਇਕੱਠੀਆਂ ਕਰਨੀਆਂ ਤੇ ਉਹ ਭੇਟਾਵਾਂ ਗੁਰੂ ਘਰ ਵਾਸਤੇ ਸਾਂਭ ਕਰਕੇ ਗੁਰੂ ਘਰ ਵਾਸਤੇ ਪਹੁੰਚਾਣੀਆਂ। ਤੇ ਚਾਚਾ ਫੱਗੂ ਜਿਹੜਾ ਇਹ ਫੇਰੀ ਕਰਦਾ ਹੈ, ਫੇਰੀ ਕਰਨ ਤੋਂ ਬਾਅਦ ਗੁਰੂ ਘਰ ਵਾਸਤੇ ਰਸਤ ਇਕੱਠੀ ਕਰਦਾ ਹੈ। ਜਦੋਂ ਰਸਤ ਇਕੱਤਰਤ ਕਰ ਲੈਂਦਾ ਹੈ, ਉਸ ਤੋਂ ਬਾਅਦ ਇਹ ਗੁਰੂ ਘਰ ਦੇ ਕੋਲ ਜਾਂਦੀ ਹੈ। ਤੇ ਸੱਚ ਕਰਕੇ ਜਾਣਿਓ, ਚਾਚਾ ਫੱਗੂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਲੋਚਦਾ ਹੈ। ਆਪਣੇ ਮਨ ਦੇ ਵਿੱਚ ਇਬਾਦਤ ਕਰਦਾ ਤੇ ਅਰਦਾਸ ਕਰਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਮੇਰੇ ਘਰ ਇੱਕ ਦਿਨ ਜ਼ਰੂਰ ਆਉਣਗੇ। ਸਸਰਾਮ ਦੇ ਇਲਾਕੇ ਦੇ ਵਿੱਚ ਰਹਿੰਦਾ ਹੈ ਤੇ ਪਿਆਰ ਦੇ ਨਾਲ ਭਿੱਜਾ ਹੈ। ਤੇ ਇਲਾਕੇ ਦੇ ਲੋਕ ਜਿਹੜੇ ਇਹ ਇਹਨੂੰ ਠੱਠਰ ਤੇ ਮਖੌਲ ਕਰਕੇ ਕਹਿੰਦੇ ਨੇ, ਚਾਚਾ ਫੱਗੂ, ਤੂੰ ਆਪਣੇ ਘਰ ਦਾ ਗੇਟ ਵੀ ਵੱਡਾ ਬਣਾਇਆ ਹੈ, ਆਪਣੇ ਘਰ ਦਾ ਬੂਹਾ ਵੀ ਵੱਡਾ ਬਣਾਇਆ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਉਣ। ਤੇ ਇਹ ਸਿੱਖ ਕਹਿੰਦਾ ਸੀ, ਗੁਰੂ ਕਾ ਪਿਆਰ ਦੇ ਵਿੱਚ ਭਿੱਜਾ, ਕਹਿੰਦਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਆਉਣਗੇ, ਉਹ ਚੜ੍ਹੇ ਚੜ੍ਹਾਏ ਘੋੜੇ ਤੇ ਮੇਰੇ ਘਰ ਦੇ ਵਿੱਚ ਪ੍ਰਵੇਸ਼ ਕਰਨਗੇ। ਤੇ ਨਗਰ ਨਿਵਾਸੀਆਂ ਨੇ ਉੱਥੇ ਪਿਆਰਿਓ ਠੱਠਰ ਤੇ ਮਖੌਲ ਕਰਨੇ। ਸੱਚ ਕਰਕੇ ਜਾਣਿਓ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਬਿਹਾਰ ਦੇ ਦੌਰੇ ਤੋਂ ਆਉਂਦੇ ਨੇ ਤੇ ਚੜ੍ਹੇ ਚੜ੍ਹਾਏ ਘੋੜੇ ਤੇ ਇਹ ਚਾਚਾ ਫੱਗੂ ਦੇ ਘਰ ਅੰਦਰ ਪ੍ਰਵੇਸ਼ ਕੀਤੇ, ਕਿਉਂਕਿ ਇਸੇ ਕਰਕੇ ਚਾਚੇ ਫੱਗੂ ਨੇ ਆਪਣੇ ਘਰ ਦਾ ਗੇਟ ਜਿਹੜਾ ਉਹ ਵੱਡਾ ਬਣਾਇਆ। ਜਦੋਂ ਅੰਦਰ ਪ੍ਰਵੇਸ਼ ਕੀਤੇ ਤੇ ਸਤਿਗੁਰਾਂ ਨੂੰ ਦੇਖ ਕਰਕੇ ਚਾਚੇ ਫੱਗੂ ਨੇ ਨਤਮਸਤਕ ਹੋ ਕਰਕੇ ਨਮਸਕਾਰ ਕੀਤਾ ਤੇ ਨਮਸਕਾਰ ਕਰਨ ਤੋਂ ਬਾਅਦ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣਾ ਨਤਮਸਤਕ ਹੋ ਕਰਕੇ ਕਹਿੰਦੇ ਨੇ, ਸਤਿਗੁਰੂ ਜੀ, ਆਪ ਜੀ ਦੇ ਦਰਸ਼ਨ ਕਰਕੇ ਮੈਂ ਨਿਹਾਲ ਹੋਇਆ। ਉੱਥੇ ਸੰਗਤ ਵੀ ਆ ਕੇ ਇਕੱਠੀ ਹੋਈ ਤੇ ਚਾਚੇ ਫੱਗੂ ਨੇ ਜਿਹੜੀਆਂ ਰਸਤਾਂ ਇਕੱਤਰਤ ਕੀਤੀਆਂ, ਜਿਹੜੀ ਸੰਗਤ ਦੇ ਕੋਲੋਂ ਰਸਤ ਇਕੱਤਰਤ ਕੀਤੀ, ਉਹ ਲਿਆ ਕਰਕੇ ਸਤਿਗੁਰਾਂ ਦੇ ਅੱਗੇ ਪੇਸ਼ ਕੀਤੀ। ਸਾਰੀ ਰਸਤ ਇਕੱਤਰਤ ਜਿਹੜੀ ਕੀਤੀ, ਉਹ ਲਿਆ ਕਰਕੇ ਸਤਿਗੁਰਾਂ ਨੂੰ ਦਿੱਤੀ ਤੇ ਸਤਿਗੁਰਾਂ ਦੇ ਅੱਗੇ ਨਮਸਕਾਰ ਕੀਤਾ। ਸਤਿਗੁਰੂ ਜੀ ਕਹਿੰਦੇ, ਚਾਚਾ ਫੱਗੂ, ਦੇਖ ਤੇਰੇ ਕੋਲ ਕੋਈ ਰਸਤ ਰਹਿ ਤੇ ਨਹੀਂ ਗਈ?
ਕਹਿੰਦਾ, ਸਤਿਗੁਰੂ ਜੀ, ਜਿਹੜਾ ਕੁਛ ਮੇਰੇ ਜ਼ਿਹਨ ਦੇ ਵਿੱਚ ਹੈ, ਜਿੰਨੀਆਂ ਮੈਂ ਸੰਗਤਾਂ ਦੇ ਕੋਲੋਂ ਰਸਤਾਂ ਇਕੱਤਰਤ ਕੀਤੀਆਂ, ਉਹ ਲਿਆ ਕਰਕੇ ਆਪ ਜੀ ਦੀ ਝੋਲੀ ਦੇ ਅੱਗੇ, ਆਪ ਜੀ ਦੇ ਅੱਗੇ ਪੇਸ਼ ਕਰ ਦਿੱਤੀਆਂ। ਸਤਿਗੁਰੂ ਜੀ ਕਹਿੰਦੇ, ਫਿਰ ਵੀ ਧਿਆਨ ਕਰ, ਉਹਨਾਂ ਰਸਤਾਂ ਦੇ ਵਿੱਚੋਂ ਕੋਈ ਰਸਤ ਰਹਿ ਤੇ ਨਹੀਂ ਗਈ? ਇੰਨੀ ਕੁ ਗੱਲ ਸੁਣ ਕੇ ਚਾਚਾ ਫੱਗੂ ਇਹ ਸਤਿਗੁਰਾਂ ਨੂੰ ਕਹਿੰਦਾ, ਸਤਿਗੁਰੂ ਜੀ, ਆਪ ਜਾਣੀ ਜਾਣ ਹੋ, ਆਪ ਕਿਰਪਾ ਕਰੋ, ਮੇਰੇ ਅੰਦਰ ਸੁਮੱਤ ਨਹੀਂ। ਤੇ ਜਦੋਂ ਇੰਨੇ ਬਚਨ ਬਖਸ਼ੇ, ਸਤਿਗੁਰੂ ਜੀ ਕਹਿੰਦੇ, ਆ ਜਿਹੜੇ ਘਰ ਤੋਂ ਬਾਹਰ ਬੇਰੀ ਲੱਗੀ ਹੈ, ਇਹ ਕਿਸ ਦੀ ਸੁਗਾਤ ਹੈ? ਇੱਕਦਮ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਢਹਿ ਪਿਆ। ਚਾਚਾ ਫੱਗੂ ਸਤਿਗੁਰਾਂ ਦੇ ਅੱਗੇ ਬੇਨਤੀ ਕਰਕੇ, ਅਰਦਾਸ ਕਰਕੇ ਕਹਿੰਦਾ, ਸਤਿਗੁਰੂ ਜੀ, ਇੱਕ ਵਾਰ ਮੈਂ ਰਸਤ ਇਕੱਤਰਤ ਕਰਨ ਗਿਆ। ਜਦੋਂ ਰਸਤ ਇਕੱਤਰ ਕੀਤੀ, ਇੱਕ ਘਰ ਦੇ ਕੋਲ ਗਿਆ, ਇੱਕ ਸਵਾਣੀ ਬੀਬੀ ਸੀ। ਉਸ ਬੀਬੀ ਘਰ ਦੇ ਵਿੱਚ ਝਾੜੂ ਪਈ ਮਾਰਦੀ ਸੀ। ਘਰ ਦੇ ਵਿੱਚ ਗਰੀਬੀ ਬੜੀ, ਤੇ ਗਰੀਬੀ ਨੂੰ ਦੇਖਦਿਆਂ ਹੋਇਆਂ ਉਸ ਬੀਬੀ ਬਿਲਕੁਲ ਅੰਦਰੋਂ ਤਲਖੀ ਦੇ ਵਿੱਚ ਸੀ, ਅੰਦਰੋਂ ਖਪੀ ਪਈ, ਅੰਦਰੋਂ ਤਲਖੀ ਦੇ ਵਿੱਚ। ਤੇ ਜਦੋਂ ਚਾਚਾ ਫੱਗੂ ਜੀ ਨੇ ਜਾ ਕਰਕੇ ਇਹ ਕਿਹਾ ਵੀ ਗੁਰੂ ਘਰ ਵਾਸਤੇ ਆਏ ਆ, ਕੋਈ ਰਸਤ ਦਿਓ। ਜਦੋਂ ਰਸਤ ਦੀ ਗੱਲ ਆਈ ਤੇ ਉਸ ਨੇ ਉਹ ਕੂੜਾ ਜਿਹੜਾ ਇਕੱਠਾ ਕੀਤਾ ਤੇ ਚਾਚੇ ਫੱਗੂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਕਿਹਾ ਵੀ ਸਾਡੇ ਘਰ ਦੇ ਵਿੱਚ ਇਹੀ ਕੁਛ ਹੈ, ਅੱਤ ਦੀ ਗਰੀਬੀ ਹੈ, ਇੱਕ ਟਾਈਮ ਦਾ ਫੁਲਕਾ ਜੁੜਦਾ, ਦੂਜੇ ਟਾਈਮ ਦਾ ਨਹੀਂ, ਤੇ ਸਾਡੇ ਘਰ ਦੇ ਵਿੱਚ ਕੇਵਲ ਇਹੀ ਰਸਤ ਹੈ। ਉਹ ਕੂੜਾ ਇਕੱਠਾ ਕੀਤਾ ਤੇ ਚਾਚੇ ਫੱਗੂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਝੋਲੀ ਵਿੱਚ ਪਾਇਆ, ਚਾਚੇ ਫੱਗੂ ਨੇ ਸੱਤ ਬਚਨ ਕੀਤੇ, ਉਹ ਲੈ ਕਰਕੇ ਆ ਗਏ। ਜਦੋਂ ਆਏ ਤੇ ਸੱਚ ਕਰਕੇ ਜਾਣਿਓ, ਉਹ ਇੱਕ ਬੇਰ ਜਿਹੜੀ ਗਿਟਕ ਬੇਰ ਦੀ, ਉਹ ਘਰ ਤੋਂ ਬਾਹਰ ਲਾ ਦਿੱਤੀ। ਜਦੋਂ ਘਰ ਤੋਂ ਬਾਹਰ ਲਾਈ, ਉਹ ਇੱਕ ਦਿਨ ਅੱਜ ਬੀਤਿਆ, ਕੱਲ੍ਹ ਬੀਤਿਆ, ਸਮਾਂ ਬੀਤਣ ਤੋਂ ਬਾਅਦ ਉਹ ਇੱਕ ਵੱਡੀ ਬੇਰੀ ਬਣ ਗਈ। ਉਹਦੇ ਬੇਰ ਫਿਰ ਸੰਗਤਾਂ ਨੇ ਛਕੇ ਤੇ ਸਤਿਗੁਰਾਂ ਨੇ ਸੱਚ ਕਰਕੇ ਜਾਣਿਓ, ਉਸ ਸੌਗਾਤ ਨੂੰ ਸਤਿਗੁਰਾਂ ਨੇ ਆਪਣੇ ਦਰ ਪ੍ਰਵਾਨ ਕੀਤਾ। ਸਤਿਗੁਰੂ ਜੀ ਕਹਿੰਦੇ ਨੇ, ਚਾਚਾ ਫੱਗੂ, ਇਹ ਤੇਰੀ ਵੱਡੀ ਸੇਵਾ ਹੈ, ਜੇ ਉਸ ਸੇਵਾ ਨੂੰ ਤੂੰ ਆਪਣੇ ਦਰ ਘਰ ਦੇ ਵਿੱਚ ਪ੍ਰਵਾਨ ਕਰ ਕਰਕੇ ਸਤਿਗੁਰਾਂ ਦੇ ਅੱਗੇ ਲਿਆ ਕਰਕੇ ਉਹ ਪੇਸ਼ ਕੀਤੀ।